ਅੱਜ ਸਾਡੇ ਵਿੱਚ ਆਪਣੇ ਮਨ ਦੀ ਗੱਲ ਕਰਨ ਲਈ ਸਾਡੇ ਵਿੱਚ ਆ ਰਿਹਾ ਹੈ। ਮੈਂ ਬਹੁਤ ਮੇਰੇ ਕਾਰਜਕਰਤਾ, ਮੇਰਾ ਜਲੰਧਰ ਅੱਜ ਉਹਨਾਂ ਦੇ ਆਮਦ ਦੇ ਉੱਤੇ ਬਹੁਤ ਖੁਸ਼ ਹਾਂ। ਅਸੀਂ ਉਹਨਾਂ ਦਾ ਜਲੰਧਰ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਜਲੰਧਰ ਦੀ ਇਹ ਧਰਤੀ ਜਿਹਨੂੰ ਬਹੁਤ ਵੱਡੇ ਆਸ਼ੀਰਵਾਦ ਪ੍ਰਾਪਤ ਹੈ, ਪਰ ਅੱਜ ਜਿਹੜੀ ਇੱਥੇ ਸਰਕਾਰ ਹੈ ਪੰਜਾਬ ਦੇ ਵਿੱਚ, ਜਲੰਧਰ ਦੀ ਧਰਤੀ ਨੂੰ ਬਦਨਾਮ ਕਰਨ ਤੇ ਤੁਲੀ ਹੋਈ ਹੈ। ਜਲੰਧਰ ਦੇ ਵਿੱਚ ਨਕੋਦਰ ਹਲਕਾ, ਕਿਹੜੇ ਮੇਰੇ ਸਾਥੀ ਨਕੋਦਰ ਤੋਂ ਆਇਆ ਜਿਹੜਾ ਹੱਥ ਖੜੇ ਕਰਕੇ ਦੱਸੋ ਨਕੋਦਰ ਵਾਲਿਓ। ਨਕੋਦਰ ਹੈ ਜਿਹੜਾ ਪੀਰਾਂ ਫਕੀਰਾਂ ਦੀ ਧਰਤੀ ਹੈ। ਅੱਜ ਨਕੋਦਰ ਹੈ ਜਿਹੜਾ ਉਹਦਾ ਨਾਮ ਰੇਤ ਮਾਫੀਆ ਦੇ ਨਾਲ ਜੁੜਦਾ ਹੈ, ਰੇਤ ਮਾਫੀਆ ਦੇ ਨਾਲ ਨਕੋਦਰ ਦਾ। ਔਰ ਉੱਥੋਂ ਦੀ ਜਿਹੜੀ ਲੀਡਰ ਹੈ ਅੱਜ ਗੁੰਡਾਗਰਦੀ ਕਰਦੀ ਹੈ, ਮੇਰੇ ਵਰਕਰਾਂ ਨੂੰ ਡਰਾਉਂਦੀ ਹੈ। ਮੈਂ ਦੱਸ ਦੇਣਾ ਚਾਹਨਾ, ਇਹ ਗੁੰਡਾਗਰਦੀ ਤੁਹਾਡੀ ਚਾਰ ਤਰੀਕ ਤੱਕ ਚੱਲਣੀ ਹੈ ਔਰ ਜਿਸ ਦਿਨ ਚਾਰ ਤਰੀਕ ਨੂੰ ਰਿਜ਼ਲਟ ਆਣਾ ਹੈ, ਤਾਂ ਪੂਰੇ ਪੰਜਾਬ ਦੇ ਵਿੱਚ ਮੋਦੀ ਮੋਦੀ ਹੋਣੀ ਹੈ, ਤੁਹਾਡੀ ਗੁੰਡਾਗਰਦੀ ਨਹੀਂ ਚੱਲਣੀ। ਔਰ ਉਹ ਦਿਨ ਦੂਰ ਨਹੀਂ ਹੈ, ਉਹ ਦਿਨ ਦੂਰ ਨਹੀਂ, ਉਹ ਦਿਨ ਦੂਰ ਨਹੀਂ ਹੈ। ਚਾਰ ਤਰੀਕ ਨੂੰ ਤੁਸੀਂ ਨੀਂਹ ਪੱਥਰ ਰੱਖਣ ਜਾ ਰਹੇ ਹੋ ਪੰਜਾਬ ਸਰਕਾਰ ਦਾ, ਜਿਹੜੀ ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਦੀ ਬਣਨੀ ਹੈ ਪੰਜਾਬ ਦੇ ਵਿੱਚ, ਇਹਦਾ ਤੁਸੀਂ ਨੀਂਹ ਪੱਥਰ ਰੱਖਣ ਜਾ ਰਹੇ ਹੋ। ਔਰ ਇੱਥੋਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਮੇਰੇ ਵਰਕਰਾਂ ਨੂੰ ਫੋਨ ਕਰਕੇ ਡਰਾਉਂਦਾ ਕਿ ਤੁਹਾਨੂੰ ਦੇਖ ਲਾਂਗਾ। ਮੈਂ ਉਹਨੂੰ ਇਹ ਕਹਿਣਾ ਚਾਹਨਾ ਕਿ ਮੈਂ ਤੈਨੂੰ ਕਾਲਜ ਟਾਈਮ ਦਾ ਜਾਣਦਾ, ਤੂੰ ਫਿਕਰ ਨਾ ਕਰ, ਤੇਰੇ ਮੈਂ ਸਾਰੇ ਦੰਦ ਗਿਣੇ ਆ। ਵਰਕਰਾਂ ਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਇਹਨਾਂ ਦੀ ਗੁੰਡਾਗਰਦੀ, ਇਹਨਾਂ ਦੀ ਗੁੰਡਾਗਰਦੀ, ਇਹਨਾਂ ਦੀ ਬਦਮਾਸ਼ੀ ਦਾ ਜਿਹੜਾ ਇਲਾਜ ਕਰਾਂਗੇ। ਕਰਤਾਰਪੁਰ ਹਲਕੇ ਵਾਲਾ ਜਿਹੜਾ ਬਦਮਾਸ਼ ਤੁਰਿਆ ਫਿਰਦਾ ਅੱਜ ਖਾਕੀ ਵਰਦੀ ਲਾ ਕੇ ਅੱਜ ਬਦਮਾਸ਼ ਬਣਿਆ, ਤੈਨੂੰ ਦੱਸਾਂਗੇ ਦਿਨ ਆ ਲੈਣ ਦੇ। ਪੂਰਾ ਜਿੰਨਾ ਤੇਰਾ ਸਰਵਿਸ ਦਾ ਟਾਈਮ ਸੀ, ਪੂਰਾ ਸਰਵਿਸ ਦਾ ਟਾਈਮ ਹੈ, ਤੂੰ ਰਿਸ਼ਵਤਖੋਰੀ ਕੀਤੀ ਹੈ, ਤੂੰ ਡੀ ਕੀਤੀ ਹੈ ਰਿਸ਼ਵਤ ਦੇ ਉੱਤੇ, ਔਰ ਅੱਜ ਸਾਡੇ ਭੋਲੇ ਭਾਲੇ ਸਾਥੀਆਂ ਨੂੰ ਉੱਥੇ ਧਮਕਾ ਰਿਹਾ। ਇਹ ਧਮਕੀ ਬਿਲਕੁਲ ਨਹੀਂ ਚੱਲਣ ਦੇਣੀ, ਬਿਲਕੁਲ ਨਹੀਂ ਚੱਲਣ ਦੇਣੀ। ਸੋ ਮੈਂ ਆਪਣੇ ਵੀਰਾਂ ਨੂੰ, ਮੈਂ ਕੋਈ ਇੱਥੇ ਪੋਲੀਟੀਕਲ ਭਾਸ਼ਣ ਕਰਨ ਨਹੀਂ ਆਇਆ, ਮੈਂ ਤੇ ਆਪਣੇ ਸਾਥੀਆਂ ਨੂੰ ਹੌਸਲਾ ਦੇਣ ਦੇ ਲਈ ਆਇਆ ਕਿ ਅਸੀਂ ਉਸ ਲੀਡਰ ਦੇ ਨਾਲ ਜੁੜੇ ਆ ਜਿਨੇ ਭਾਰਤ ਦਾ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉੱਚਾ ਕੀਤਾ ਹੈ। ਅੱਜ ਪੂਰੇ ਵਿਦੇਸ਼ਾਂ ਦੇ ਵਿੱਚ ਭਾਰਤੀ ਜਿਹੜੇ ਬੈਠੇ ਆ ਸਾਡੇ ਐਨ ਆਰ I ਵੀਰ, ਜਦੋਂ ਮੋਦੀ ਸਾਹਿਬ ਦਾ ਨਾਮ ਆਂਦਾ ਤਾਂ ਉਹਨਾਂ ਦਾ ਜਿਹੜਾ ਸੀਨਾ ਹੈ ਗਰਵ ਦੇ ਨਾਲ ਚੌੜਾ ਹੁੰਦਾ ਕਿ ਸਾਡਾ ਦੇਸ਼ ਹੈ ਜਿਹੜਾ ਤਰੱਕੀ ਕਰ ਰਿਹਾ। ਸੋ ਮੈਂ ਮੈਂ ਇਹੀ ਬੇਨਤੀਆਂ ਲਾਉਣ ਲਈ ਆਇਆ ਆਪਣੇ ਭਰਾਵਾਂ ਨੂੰ ਕਿ ਭਾਈ, ਦਿਨ ਰਹਿ ਗਏ ਸਾਰੇ ਛੇ ਸੱਤ, ਤੁਸੀਂ ਤਗੜੇ ਹੋ ਕੇ ਕੰਮ ਕਰੋ। ਅਸੀਂ ਪ੍ਰਧਾਨ ਮੰਤਰੀ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਆ ਔਰ ਇਹ ਜਿਹੜੀ ਚੋਣ ਹੈ ਲੋਕ ਸਭਾ ਦੀ, ਇਹ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਨੀਂਹ ਪੱਥਰ ਰੱਖਣਗੇ ਔਰ ਉਹ ਦਿਨ ਦੂਰ ਨਹੀਂ ਹੈ ਜਿਸ ਦਿਨ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.